ਪੰਜਾਬ ਸਰਕਾਰ ਵੱਲੋਂ ਜਿੱਥੇ ਯੁੱਧ ਨਸ਼ਿਆਂ ਵਿਰੁੱਧ ਸ਼ੁਰੂ ਕੀਤਾ ਗਿਆ, ਉਸੇ ਲੜੀ ਦੇ ਵਿੱਚ ਮਾਨਯੋਗ ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ ਆਈਪੀਐਸ, ਸ਼੍ਰੀ ਸੁਰਿੰਦਰ ਲਾਂਬਾ ਆਈਪੀਐਸ, ਐਸਐਸਪੀ ਤਰਨਤਾਰਨ ਦੀਆਂ ਹਦਾਇਤਾਂ ਥੱਲੇ ਬੀਐਸਐਫ ਤੇ ਪੰਜਾਬ ਪੁਲਿਸ ਬਾਰਡਰ ਦੇ ਉੱਤੇ ਪੂਰੀ ਤਰ੍ਹਾਂ ਸਤਰਕ ਤੇ ਚੁਕੰਨੀ ਹੈ ਤੇ ਗੈਂਗਸਟਰਾਂ ਦੇ ਖਿਲਾਫ, ਸਮਗਲਰਾਂ ਦੇ ਖਿਲਾਫ ਜਿਹੜੀ ਮੁਹਿੰਮ ਚਲਾ ਰਹੀ ਹੈ। ਜਿੱਦਾਂ ਆਪ ਜੀ ਨੂੰ ਪਤਾ ਹੀ ਹੈ ਕਿ ਅੱਜ ਹੀ ਅਸੀਂ ਜਿਹੜੇ ਦੋ ਵਿਅਕਤੀ ਅ, ਡਲੀਰੀ ਪਿੰਡ ਤੋਂ ਕਾਬੂ ਕਰਕੇ ਉਹਨਾਂ ਪਾਸੋਂ ਪੰਜ ਸੌ ਗ੍ਰਾਮ ਪੰਜ ਸੌ ਗਿਆਰਾਂ ਗ੍ਰਾਮ ਹੈਰੋਇਨ ਰਿਕਵਰ ਕੀਤੀ ਹੈ। ਉਸੇ ਲੜੀ ਦੇ ਵਿੱਚ ਇੱਕ ਅੱਜ ਸਾਨੂੰ ਬਾਰਡਰ ਦੇ ਉੱਤੋਂ ਸਾਂਝੇ ਸਰਚ ਆਪਰੇਸ਼ਨ ਦੌਰਾਨ D J I Matrice Pro four Pro ਜਿਹੜਾ ਵਾ ਉਹ ਡਰੋਨ ਬਰਾਮਦ ਹੋਇਆ, ਜਿਸ ਸੰਬੰਧੀ ਥਾਣੇ ਖਾਲੜਾ ਵਿਖੇ ਮੁਕੱਦਮਾ ਦਰਜ ਕਰਕੇ ਇਹਦੀ ਅਗਲੀ ਤਫਤੀਸ਼ ਅਮਲ ਦੇ ਵਿੱਚ ਲਿਆਂਦੀ ਜਾਊਗੀ ਤੇ ਇਹਦਾ ਐਨਾਲਿਸਿਸ ਕੀਤਾ ਜਾਊਗਾ। ਇਹਦੇ ਵਿੱਚ ਸਪਸ਼ਟ ਆ ਕਿ ਮਲਿਕ ਨਾਂ ਦਾ ਜਿਹੜਾ ਸਮਗਲਰ ਆ, ਉਹ ਪਾਰ ਬੈਠ ਕੇ ਤੇ ਇੱਥੇ ਜਿਹੜੀਆਂ ਖੇਪਾਂ ਭੇਜ ਰਿਹਾ ਤੇ ਇਹਦੇ ਉੱਤੇ ਇੱਕ ਪੈਨ ਦੇ ਨਾਲ, ਵਾਈਟ ਪੈਨ ਦੇ ਨਾਲ ਮਲਿਕ ਕਿੰਗ ਵੀ ਲਿਖਿਆ ਹੋਇਆ। ਸੋ ਇਹਦੀਆਂ ਤਾਰਾਂ ਸਿੱਧੀਆਂ ਸਿੱਧੀਆਂ ਪਾਕਿਸਤਾਨ ਨਾਲ ਜੁੜਦੀਆਂ ਤੇ ਇਹਦੀਆਂ ਆਈਐਸਆਈ ਏਜੰਸੀ ਦੀਆਂ ਜਿਹੜੀਆਂ ਕੋਝੀਆਂ ਚਾਲਾਂ ਨੇ, ਉਹਨੂੰ ਅਸੀਂ ਕਿਸੇ ਵੀ ਹਾਲਤ ਦੇ ਵਿੱਚ ਕਾਮਯਾਬ ਨਹੀਂ ਹੋਣ ਦੇਵਾਂਗੇ। ਉਹ ਸਾਡੇ ਪੰਜਾਬ ਸੂਬੇ ਨੂੰ ਡਰੋਨਾਂ ਰਾਹੀਂ, ਸਾਡੀਆਂ ਕਾਲੀਆਂ ਭੇਡਾਂ ਨਾਲ ਮਿਲ ਕੇ ਸਮਗਲਿੰਗ ਰਾਹੀਂ ਜਿਹੜੀਆਂ ਉਹ ਅ, ਸਮਾਨ ਭੇਜ ਰਿਹਾ ਤਾਂ ਕਿ ਜਿਹੜੀ ਨੌਜਵਾਨ ਪੀੜ੍ਹੀ ਨੂੰ ਨਸ਼ਾ ਗ੍ਰਸਤ ਕੀਤਾ ਜਾਵੇ। ਪਰੰਤੂ ਪੰਜਾਬ ਪੁਲਿਸ, ਪੰਜਾਬ ਸਰਕਾਰ, ਬੀਐਸਐਫ ਸਾਰੇ ਅਸੀਂ ਅ, ਵਚਨਬੱਧ ਹਾਂ ਕਿ ਪੰਜਾਬ ਨੂੰ ਅਸੀਂ ਨਸ਼ਾ ਮੁਕਤ ਬਣਾਵਾਂਗੇ।
ਸਰ, ਇਸ ਤੋਂ ਇਲਾਵਾ ਵੀ ਕਿਤੇ ਹੋਈ ਹੈ ਅੱਜ ਰਿਕਵਰੀ?
ਬਿਲਕੁਲ ਜੀ, ਅੱਜ ਡਲੀਰੀ ਪਿੰਡ, ਮੈਂ ਜਿੱਦਾਂ ਕਿ ਆਪ ਜੀ ਨੂੰ ਪਹਿਲਾਂ ਹੀ ਦੱਸਿਆ ਕਿ ਡਲੀਰੀ ਪਿੰਡ ਤੋਂ ਅਸੀਂ ਦੋ ਵਿਅਕਤੀਆਂ ਨੂੰ ਕਾਬੂ ਕਰਕੇ ਉਹਨਾਂ ਪਾਸੋਂ ਡਰੋਨ ਰਾਹੀਂ ਮੰਗਾਈ ਗਈ ਹੈਰੋਇਨ ਦਾ ਪੈਕਟ ਜਿਹੜੀ ਪੰਜ ਸੌ ਗਿਆਰਾਂ ਗ੍ਰਾਮ ਹੋਈ ਆ, ਉਹ ਰਿਕਵਰ ਕੀਤੀ ਆ। ਉਹਦੀ ਇਨਵੈਸਟੀਗੇਸ਼ਨ ਵੱਖਰੇ ਤੌਰ ਤੇ ਇੱਕ ਵੱਖਰੀ ਟੀਮ ਕਰ ਰਹੀ ਹੈ। ਸੋ ਲਗਾਤਾਰ ਜਿਹੜੀਆਂ ਅਸੀਂ ਜਿਹੜੀਆਂ ਪਾ- ਪਾਕਿਸਤਾਨ ਦੀਆਂ ਕੋਝੀਆਂ ਚਾਲਾਂ ਹੈ, ਉਹਨਾਂ ਨੂੰ ਅਸਫਲ ਕਰ ਰਹੇ ਹਾਂ।
ਇਹ ਜਿਹੜਾ ਡੱਲ ਦੇ ਵਿੱਚੋਂ ਡਰੋਨ ਮਿਲਿਆ, ਇਹਦੇ ਨਾਲ ਵੀ ਕੋਈ ਚੀਜ਼ ਮਿਲੀ ਆ?
ਨਹੀਂ, ਇਹਦੇ ਨਾਲ ਕੋਈ ਚੀਜ਼ ਨਹੀਂ ਮਿਲੀ। ਮੇ ਬੀ ਹੋ ਸਕਦਾ ਕਿਉਂਕਿ ਇਸੇ ਲਾਈਨ ਆਫ ਐਕਸ਼ਨ ਦੇ ਵਿੱਚ ਪਹਿਲਾਂ ਰਿਕਵਰੀ ਹੋਈ ਆ। ਇਹਦੀ ਜਦੋਂ ਇਹਦੀ ਅਸੀਂ ਐਨਾਲਿਸਿਸ ਕਰਾਂਗੇ ਡਰੋਨ ਦੀ ਤੇ ਪਤਾ ਲੱਗੂਗਾ ਕਿ ਇਹ ਉਸ ਰਿਕਵਰੀ ਵਾਲੀ ਜਗ੍ਹਾ ਤੇ ਗਿਆ ਸੀ ਜਾਂ ਨਹੀਂ ਗਿਆ।
Thank you.